ਮੈਂ ਰਾਸ਼ਟਰੀ ਭਗਵਾ ਸੈਨਾ ਦਾ ਵਾਈਸ ਪ੍ਰਧਾਨ ਜ਼ਿਲ੍ਹੇ ਦਾ ਅਤੇ ਆਪਣੇ ਪ੍ਰਧਾਨ ਜੀ ਦਵੇਸਰ ਪੰਕਜ ਜੀ, ਪੰਜਾਬ ਪ੍ਰਧਾਨ। ਮੈਂ ਮੇਰਾ ਮਜੀਠਾ ਰੋਡ ਦੇ ਉੱਤੇ ਈ ਰਿਕਸ਼ਿਆਂ ਦੀ ਪ੍ਰਵੀਨ ਆਟੋਮੋਬਾਈਲ ਦੀ ਏਜੰਸੀ ਆ ਅਤੇ ਮੈਂ ਇੱਕ ਸਾਲ ਤੋਂ ਉੱਥੇ ਆਪਣੀ ਏਜੰਸੀ ਚਲਾ ਰਿਹਾ ਵਾਂ ਅਤੇ ਮੇਰੀ ਨਾ ਕਿਸੇ ਨਾਲ ਰੰਜਿਸ਼ ਆ। ਮੈਂ ਪਾਰਟੀ 'ਚ ਹੈਗਾ ਵਾਂ, ਸ਼ਿਵ ਸੈਨਾ ਭਗਵਾ ਦਵੇਸਰ ਜੀ ਦੇ ਨਾਲ, ਪਾਰਟੀ ਸਾਰਿਆਂ ਦੇ ਨਾਲ, ਅਤੇ ਨਾ ਮੇਰਾ ਕਿਸੇ ਨਾਲ ਕੋਈ ਵੈਰ, ਨਾ ਵਿਰੋਧ ਕਿਸੇ ਨਾਲ। ਮੈਂ ਮਾਰਕੀਟ ਦੇ ਵਿੱਚ ਸਾਰਿਆਂ ਨਾਲ ਬੜਾ ਮਿਲ ਗਿਲ ਕੇ ਰਹੀਦਾ ਵਾ। ਕੱਲ੍ਹ ਕੋਈ ਸਵਾ ਕੁ ਨੌ ਵਜੇ ਦਾ ਟਾਈਮ ਸੀ, ਕੋਈ ਚਾਰ ਜਣੇ ਆਏ ਨੇ, ਦੋ ਜਣੇ ਮੋਟਰਸਾਈਕਲ 'ਤੇ ਬਾਹਰ ਆ ਅਤੇ ਦੋ ਜਣੇ ਸਵਾ ਨੌ ਵਜੇ ਅੰਦਰ ਆ ਗਏ, ਜਿਨ੍ਹਾਂ ਨੇ ਪਰਨੇ ਬੰਨੇ ਸੀ, ਮੂੰਹ 'ਤੇ ਰੁਮਾਲ ਬੰਨੇ ਹੋਏ ਸੀ। ਅਤੇ ਉਹ ਜਦੋਂ ਅੰਦਰ ਆਏ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਵੀਰ ਜੀ ਦੱਸੋ, ਅਤੇ ਉਹਨਾਂ ਕੋਲ ਪਿਸਟਲ ਸੀ। ਉਹਨਾਂ ਨੇ ਆਉਂਦਿਆਂ ਹੀ ਕੋਈ ਗੱਲ ਨਹੀਂ ਕੀਤੀ ਕੋਈ, ਆਉਂਦਿਆਂ ਹੀ ਬਸ ਸਿੱਧਾ ਉਹਨਾਂ ਨੇ ਇੱਕ ਫੈਲ ਜਦੋਂ ਮੇਰੇ ਮਾਰਿਆ ਨਾ ਪਿਸਟਲ ਕੱਢ ਕੇ, ਅਤੇ ਮੈਨੂੰ ਜਦੋਂ ਨਾ ਫੈਲ ਮਾਰਿਆ ਤਾਂ ਮੈਂ ਥੋੜ੍ਹਾ ਜਿਹਾ ਸਾਈਡ 'ਤੇ ਮੋਢਾ ਕਰਤਾ ਅਤੇ ਗੋਲੀ, ਪਹਿਲੀ ਗੋਲੀ ਜਿਹੜੀ ਮੇਰੇ ਨਾ ਵੱਜ ਗਈ ਇੱਥੇ ਥੱਲੇ। ਉਹ ਗੋਲੀ ਅੰਦਰ ਹੀ ਆ ਹਜੇ ਵੀ, ਸਾਈਡ 'ਤੇ ਇੱਧਰ ਆ ਗਈ, ਇੱਧਰੋਂ ਵੱਜ। ਫਿਰ ਉਹਨਾਂ ਦੂਸਰੀ ਗੋਲੀ, ਪਿਸਟਲ ਹੀ ਉਹਨਾਂ ਕੋਲ, ਦੂਸਰੀ ਗੋਲੀ ਮਾਰੀ ਉਹਨਾਂ ਨੇ ਅਤੇ ਉਹ ਮੇਰੇ ਵ- ਵੱਜੀ ਨਹੀਂ, ਲਾਗੋਂ ਹੀ ਲੰਘ ਗਈ ਆ। ਅਤੇ ਤਿੰਨ ਫੈਲ ਕੀਤੇ ਉਹਨਾਂ ਨੇ। ਮੈਂ ਆਪਣੇ ਕਾਊਂਟਰ ਦੇ ਲਾਗੇ ਮੈਂ ਬਹਿ ਗਿਆ ਥੱਲੇ। ਉਹ ਕੋਈ ਬਹੁਤਾ ਟਾਈਮ ਨਹੀਂ, ਪੰਜ ਕੁ ਸਕਿੰਟ ਦਾ, ਵੱਧ ਤੋਂ ਵੱਧ ਛੇ ਸਕਿੰਟ ਦਾ ਟਾਈਮ ਹੋਊਗਾ। ਇੱਕ ਮੁੰਡਾ ਬਾਹਰ ਗੇਟ ਲਾਗੇ ਖਲੋਤਾ ਸੀ ਏਜੰਸੀ ਦੇ ਅੰਦਰ ਆਣ ਕੇ, ਇੱਕ ਅੱਗੇ ਆਇਆ ਵਾ, ਉੱਥੋਂ ਦਬਾ ਦਬ ਮਾਰ ਕੇ, ਫੈਲ ਮਾਰ ਕੇ ਅਤੇ ਨਿਕਲ ਗਿਆ। ਮੇਰੇ ਕੋਲ ਕੰਮ ਕਰਦਾ ਬੱਬੂ ਨਾਮ ਦਾ ਮੁੰਡਾ, ਉਹ ਜਦੋਂ ਫਾਇਰਿੰਗ ਹੋਈ ਤਾਂ ਉਹਨੇ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬੱਬੂ ਠੀਕ ਹੈ? ਕਹਿੰਦਾ ਮੈਂ ਠੀਕ ਹਾਂ। ਕਹਿੰਦਾ ਭਾਜੀ ਉਹ ਚੱਲ ਗਿਆ। ਜਦੋਂ ਮੈਂ ਆਪਣੇ ਆਪ ਨੂੰ ਝਾਤੀ ਮਾਰੀ ਤਾਂ ਲੱਥ ਪੱਗ ਖੂਨ ਨਾਲ ਮੈਂ ਮੈਂ ਨੁੱਚੜਿਆ ਪਿਆ ਹਾਂ, ਸ਼ਰਟ ਮੇਰੀ ਸਾਰੀ ਭਰੀ ਪਈ। ਚਲੋ ਜੀ, ਮੈਂ ਫਿਰ ਘਰਦਿਆਂ ਨਾਲ ਆਪਣਿਆਂ ਦੇ ਨਾਲ ਲੈ ਕੇ ਅਤੇ ਇੱਥੇ ਗੁਰੂ ਨਾਨਕ ਹੋਸਪਿਟਲ 'ਚ ਸਿੱਧਾ ਆ ਗਿਆ। ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਨਾ ਕੋਈ ਮੇਰਾ ਕਿਸੇ ਨਾਲ ਕੋਈ ਵੈਰ, ਨਾ ਵਿਰੋਧ।
ਕਿ ਇੱਕ ਬੰਦਾ ਆਪਣਾ ਕਾਰੋਬਾਰ ਕਮਾਈ ਦਾ, ਅਵਲ ਤਾਂ ਕੰਮ ਨਹੀਂ ਸੈੱਟ ਹੁੰਦੇ ਜੇ ਬੰਦਾ ਮਿਹਨਤ ਕਰਦਾ ਵਾ, ਜੇ ਰੋਟੀ ਚੰਗੀ।
ਇਹ ਤੁਹਾਡੀ ਕੋਈ ਰੰਜਿਸ਼ਬਾਜੀ ਸੀ ਉਹਨਾਂ ਨਾਲ ਕਿ ਜਾਂ ਕੋਈ ਲੁ- ਲੁੱਟ ਖੋਹ ਕਰਨ ਆਏ ਸੀ?
ਕੋਈ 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 ਵੀਰ ਜੀ ਰੰਦਸਬਾਜੀ ਨਹੀਂ ਮੇਰੀ, ਨਾ ਲੁੱਟ ਖੋਹ ਕਰਨ ਵੀ ਨਹੀਂ ਆਏ ਉਹ। ਜੇ ਲੁੱਟ ਖੋਹ ਕਰਨ ਆਉਂਦੇ ਤਾਂ ਉਹਨਾਂ ਮੈਨੂੰ ਆਉਂਦਿਆਂ ਗੋਲੀ ਨਹੀਂ ਸੀ ਮਾਰਨੀ, ਜਾਂ ਪੈਸੇ ਮੰਗਣੇ ਸੀ ਜਾਂ ਉਹਨਾਂ ਨੇ ਡਿਮਾਂਡ ਕਰਨੀ ਸੀ।
ਇਹਦੇ ਇਸ ਘਟਨਾ ਦਾ ਕੋਈ ਇਸ ਘਟਨਾ ਦਾ ਕੋਈ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਜਾਂ ਕੁਛ ਹੈਗਾ ਮੌਜੂਦ?
ਅੰਦਰ ਆਉਣ ਦਾ ਮੇਰੇ ਲਾਗੇ ਮਾਰਕੀਟ 'ਚ ਕੈਮਰੇ ਲੱਗੇ ਆ, ਉਹਨਾਂ 'ਚ ਇਹਨਾਂ ਦੀਆਂ ਤਸਵੀਰਾਂ ਆਈਆਂ ਵਾ, ਉਹ ਜਿਹੜੀਆਂ ਉਹਨਾਂ ਦੀਆਂ ਸਲੈਬ ਵੀਡੀਓ ਮੈਨੂੰ ਵੀ ਭੇਜਤੀਆਂ
ਕੱਢੀਆਂ ਨੇ। ਅੱਛਾ ਉਹ
ਤੁਹਾਡੇ 'ਚ ਕੋਈ ਪਛਾਣ ਚ ਆਉਂਦਾ ਉਹ?
ਗੁਆਂਢੀਆਂ ਨੇ। ਨਹੀਂ, ਮੇਰੇ ਪਹਿਚਾਣ 'ਚ ਮੂੰਹ ਬੰਨੇ ਸੀ, ਪਹਿਚਾਣ 'ਚ ਨਹੀਂ ਆਉਂਦਾ ਮੇਰੇ।
ਅੱਛਾ, ਉਹ ਘਟਨਾ ਦੀ ਫੁਟੇਜ ਤੁਹਾਡੇ ਕੋਲ ਆ ਚੁੱਕੀ ਆ?
ਹਾਂਜੀ ਹਾਂਜੀ, ਆ ਚੁੱਕੀ ਆ ਜੀ।
ਠੀਕ ਹੈ, ਇਸ ਸੰਬੰਧੀ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ?
ਕੀਤੀ ਆ ਜੀ।
ਠੀਕ ਹੈ ਜੀ। ਪੁਲਿਸ ਨੇ ਕੀ ਕਾ ਕਾਰਵਾਈ ਬਾਰੇ ਪੁਲਿਸ ਨੇ ਕੀ ਕਹਿ ਰਿਹਾ?
ਆਪਣੇ ਡ- ਇਹ ਆਪਣੇ ਸਵੇਰੇ ਡਿਪਟੀ ਸਾਹਿਬ ਵੀ ਆਏ ਸੀ ਅਤੇ ਉਹਨਾਂ ਵੀ ਇਹੋ ਭਰੋਸਾ ਦਿੱਤਾ ਵਾ ਕਿ ਅਸੀਂ ਅੱਜ ਦੇ ਦਿਨ ਜਾਂ ਕੱਲ੍ਹ ਦੇ ਦਿਨ ਤੱਕ ਸਾਨੂੰ ਪਤਾ ਲੱਗ ਗਿਆ ਵਾ ਉਸ ਤਹਿ ਤੱਕ ਕਿ ਕੱਲ੍ਹ ਤੱਕ ਬੰਦੇ ਅਸੀਂ ਅਰੈਸਟ ਕਰ ਲਾਂਗੇ।
ਜੀ। ਤੁਹਾਡੇ ਰਾਸ਼ਟਰੀ ਭਗਵਾ ਸੈਨਾ ਦੇ ਪੰਜਾਬ ਪ੍ਰਧਾਨ ਕੌਣ ਨੇ?
ਸਾਡੇ ਦਵੇਸਰ ਜੀ ਪੰਕਜ ਜੀ।
ਦਵੇਸਰ ਜੀ ਪਤਾ ਲੈਣ ਆਏ ਤੁਹਾਡਾ ਹਾਲ ਚਾਲ ਪੁੱਛ?
ਬਿਲਕੁਲ ਬਿਲਕੁਲ ਜੀ, ਉਹਨਾਂ ਨੂੰ ਜਦੋਂ ਮੈਂ ਫੋਨ ਕੀਤਾ ਉਸੇ ਵੇਲੇ ਸਾਰੀਆਂ ਪਾਰਟੀਆਂ ਆਉਂਦੀਆਂ ਜੀ ਆਪਣੀ।
ਠੀਕ ਹੈ ਜੀ। ਹੁਣ ਤੁਸੀਂ ਕੀ ਮੰਗ ਕਰਦੇ ਜੀ?
ਮੈਂ ਤਾਂ ਇਹੋ ਮੰਗ ਕਰਦਾ ਜੀ, ਪਹਿਲੇ ਨੰਬਰ 'ਤੇ ਤਾਂ ਵੇਖੋ ਜੀ, ਮੈਂ ਤਾਂ ਕਾਰੋਬਾਰ ਆਪਣਾ ਕਰਨਾ ਹੀ ਆ, ਬੱਚੇ ਪਾਲਣੇ ਆ।
ਹੂੰ
ਜੇ ਮੈਂ ਕਾਰੋਬਾਰ ਨਾ ਕਰੂੰਗਾ, ਮੈਂ ਤਾਂ ਵਿਹਲਾ ਬ- ਬਹਿ ਜਾਊਂਗਾ।
ਹੂੰ ਠੀਕ ਹੈ।
ਅਤੇ ਮੈਂ ਇਹੋ ਹੀ ਮੰਗ ਕਰਦਾ ਵਾਂ ਕਿ ਕਮਿਸ਼ਨਰ ਸਾਹਿਬ ਕੋਲ, ਡੀ ਜੀ ਪੀ ਵੱਲੋਂ, ਆਪਣੀ ਪਾਰਟੀ ਵੱਲੋਂ ਵੀ, ਕਿ ਮੈਨੂੰ ਤਾਂ ਇੱਕ ਕਿ ਮੇਰੇ 'ਤੇ ਫਿਰ ਵੀ ਹਮਲਾ ਕਰ ਸਕਦੇ, ਅੱਗੇ ਵੀ ਕੋਈ ਲੈਣਾ ਦੇਣਾ ਨਹੀਂ ਉਹਨਾਂ ਨਾਲ ਮੇਰਾ, ਕੋਈ ਨਾ ਮੇਰੀ ਕੋਈ ਰੰਦਸ ਆ ਨਾ ਕੋਈ ਆ, ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ। ਸਾਰਿਆਂ ਨੂੰ ਅਪੀਲ ਕਰਦਾ ਵਾਂ।
ਹੂੰ
ਜੇ ਨਹੀਂ ਤਾਂ ਮੈਨੂੰ ਆਪਣੀ ਰਕਸ਼ਾ ਵਾਸਤੇ ਕੋਈ ਮੈਨੂੰ ਲਾਇਸੈਂਸੀ ਕੋਈ ਮੈਨੂੰ ਕੋਈ ਮੈਨੂੰ ਦਿੱਤਾ ਜਾਵੇ ਕੋਈ।
ਤੁਸੀਂ ਆਪਣੀ ਸੇਫਟੀ ਵਾਸਤੇ ਕੁਛ ਐਜ਼ ਅ ਸਿਕਿਉਰਿਟੀ ਮੰਗਦੇ ਜੀ?
ਬਿਲਕੁਲ ਬਿਲਕੁਲ ਜੀ, ਹਾਂ, ਬਿਲਕੁਲ ਜੀ।
ਠੀਕ ਹੈ ਜੀ।
ਕਿਉਂਕਿ ਕੱਲ੍ਹ ਜਿੱਦਾਂ ਮੇਰੇ ਨਾਲ, ਮੈਂ ਤਾਂ ਮੇਰਾ ਦੂਜਾ ਜਨਮ ਆ, ਕੱਲ੍ਹ ਤਾਂ ਮੈਨੂੰ ਮਾਰ ਕੇ ਸੁੱਟ ਗਏ ਆ।
ਹੂੰ ਕੱਲ੍ਹ ਕਿੰਨੇ ਟਾਈਮ ਦੀ ਘਟਨਾ ਹੈ?
ਇਹ ਕੱਲ੍ਹ ਕੋਈ ਨੌ ਤੋਂ ਸਵਾ ਨੌ ਵੀਹ ਦੇ ਲਾਗੇ ਚਾਗੇ, ਸਵਾ ਕੁ ਨੌ ਵਜੇ ਦਾ ਟਾਈਮ, ਰਾਤ ਦੇ।
ਸ਼ਾਮ ਦੇ ਟਾਈਮ? ਰਾਤ ਦੇ ਟਾਈਮ ਨੌ ਵੀਹ ਦੇ ਲਾਗੇ ਛਾਗੇ।
ਹਾਂ ਹਾਂ- ਹਾਂਜੀ ਹਾਂਜੀ।
ਤੇ ਉਸ ਟਾਈਮ ਹੀ ਤੁਸੀਂ ਫਿਰ ਹਸਪੀਟਲ ਆ ਗਏ?
ਵੇਖੋ ਜੀ, ਮੈਂ ਉਸੇ ਵੇਲੇ ਆ ਗਿਆ ਜਦੋਂ ਮੈਂ ਵੇਖਿਆ ਕਿ ਮੈਨੂੰ ਇਹ ਨਹੀਂ ਪਤਾ ਲੱਗਾ ਮੇਰੇ ਤਿੰਨ ਫੈਲ ਕੀਤੇ ਉਹਨਾਂ ਨੇ ਕਿ ਮੇਰੇ ਇੱਕ ਵੱਜਾ ਕਿ ਜਾਂ ਤਿੰਨੇ, ਐਂ ਲੱਗਦੇ ਸੀ ਕਿ ਮੇਰੇ ਮਤਲਬ ਤਿੰਨੇ ਹੀ ਵੱਜੇ ਆ, ਕਿਉਂਕਿ ਉਹਨਾਂ ਨੇ ਕੋਈ ਦਸ ਕੁ ਫੁੱਟ ਦੀ ਦੂਰੀ ਤੋਂ ਫੈਲ ਮਾਰੇ ਆ।
ਹੂੰ ਹਾਂ ਠੀਕ ਹੈ ਜੀ।
ਬਾਅਦ 'ਚ ਜਦੋਂ ਫਿਰ ਡਾਕਟਰਾਂ ਨੇ ਚੈੱਕ ਕੀਤਾ, ਉਹਨਾਂ ਨੇ ਦੱਸਿਆ ਕਿ ਇੱਕ ਗੋਲੀ ਜਿਹੜੀ ਆ ਵਿੱਚ ਅੰਦਰ ਹੀ ਆ, ਇੱਥੋਂ ਵੱਜੀ ਆ, ਇੱਧਰ ਸਾਈਡ 'ਤੇ ਆ ਗਈ ਆ।
ਠੀਕ ਠੀਕ ਹੈ, ਠੀਕ ਹੈ।
ਅਤੇ ਮੈਂ ਤਾਂ ਫਿਰ ਮੈਂ ਇਹੋ ਹੀ ਸਰਕਾਰ ਤੋਂ ਵੀ ਕਿ ਭਗਵੰਤ ਮਾਨ ਕੋਲ ਇਹੋ ਹੀ ਮੰਗ ਕਰਦਾ ਵਾਂ ਕਿ ਜਿਹੜਾ ਕੋਈ ਵੀ ਹੈ, ਮੈਂ ਇਹ ਨਹੀਂ ਕਿ ਕੋਈ ਪਾਰਟੀ, ਉੱਦਾਂ ਵੀ ਕੋਈ ਜਿਹੜਾ ਆਪਣਾ ਕੋਈ ਕਾਰੋਬਾਰ ਆ, ਉਹਦੀ ਇਹਨਾਂ ਦੀ ਸਰਕਾਰਾਂ ਦੀ ਇਹਨਾਂ ਦੀ ਜ਼ਿੰਮੇਵਾਰੀ ਆ ਕਿ ਉਹਨਾਂ ਨੂੰ ਉਹਨਾਂ ਦਾ ਖਿਆਲ ਰੱਖਣ ਕਿ ਜਿਨ੍ਹਾਂ ਨੂੰ ਨਜਾਇਜ਼ ਹੀ ਨਾ ਕੋਈ ਰੰਦਸ, ਨਾ ਕੋਈ ਲੈਣਾ, ਨਾ ਕੋਈ ਦੇਣਾ, ਜਾਂ ਕਿਸੇ ਦਾ ਮੇਰਾ ਕੋਈ ਲੈਣਾ ਦੇਣਾ ਵਾ, ਫਿਰ ਚਲੋ ਹੁੰਦਾ ਵਾ, ਨਾ ਮੇਰੀ ਰੰਦਸ ਆ ਕਿਸੇ ਨਾਲ ਕਿ ਨਜਾਇਜ਼ ਉਹਨਾਂ ਨੇ ਆਣ ਕੇ ਮੇਰੇ 'ਤੇ ਹਮਲਾ ਕੀਤਾ ਵਾ। ਮੈਨੂੰ ਤਾਂ ਇਹੋ ਕਹਿਣਾ ਕਿ ਮੈਨੂੰ ਜਾਨ ਜੋ ਵੀ ਹੈ ਕਿ ਮੈਨੂੰ ਸਰਕਾਰ ਵੱਲੋਂ ਜਾਂ ਤਾਂ ਸਿਕਿਉਰਿਟੀ ਦਿੱਤੀ ਜਾਵੇ ਅਤੇ ਜਾਂ ਮੈਨੂੰ ਕਿ ਆਪਣੀ ਰੱਖਿਆ ਵਾਸਤੇ ਮੈਨੂੰ ਕੋਈ ਲਾਇਸੈਂਸੀ ਕੋਈ ਦਿੱਤਾ ਜਾਵੇ ਮੈਨੂੰ ਕੋਈ।
ਮੇਰਾ ਨਾਮ ਜੀ ਪੰਕਜ ਦਵੇਸਰ, ਰਾਸ਼ਟਰੀ ਪ੍ਰਧਾਨ ਅ, ਭਗਵਾ ਸੈਨਾ ਸੰਗਠਨ ਦਾ। ਅੱਜ ਅਸੀਂ ਹਸਪੀਟਲ ਬੈਠੇ ਹਾਂ ਜੀ, ਅ, ਸ- ਗੁਰੂ ਨਾਨਕ ਗੁਰੂ ਨਾਨਕ ਦੇਵ ਹਸਪੀਟਲ। ਸਾਡੇ ਇੱਕ ਸਾਥੀ ਜਿਹੜੇ ਪ੍ਰਵੀਨ ਜੀ, ਜਿਹੜੇ ਅ, ਸਾਡੇ ਨਾਲ ਸਾਡੀ ਸੰਗਠਨ ਦੇ ਵਿੱਚ ਜ਼ਿਲ੍ਹਾ ਉਪ ਪ੍ਰਧਾਨ ਨੇ, ਉਹਨਾਂ ਤੇ ਕੱਲ੍ਹ ਰਾਤੀ ਤਿੰਨ ਫਾਇਰਿੰਗ ਹੋਈ ਹੈ ਤਿੰਨ ਰਾਊਂਡ ਦੀ, ਜਿਹੜਾ ਕਿ ਉਹਨਾਂ ਨੂੰ ਜਾਨ ਨਾਲ- ਅ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਉਹਨਾਂ ਦੀ ਹਾਲਤ ਸਥਿਰ ਆ, ਪਰ ਪ੍ਰਸ਼ਾਸਨ ਉੱਤੇ ਇਹ ਸਵਾਲ ਆ ਵੀ ਕਦੋਂ ਤੱਕ ਇਹ ਹਮਲੇ ਹੁੰਦੇ ਰਹਿਣਗੇ ਸਾਡੇ ਤੇ? ਅਸੀਂ ਬਾਰ-ਬਾਰ ਇਹਨਾਂ ਨੂੰ ਗੁਹਾਰ ਲਾਉਂਦੇ ਆ ਵੀ ਇਹ ਲੋਕ ਸਾਡੇ, ਕੁਝ ਲੋਕ ਸਾਨੂੰ ਮਾਰਨਾ ਚਾਹੁੰਦੇ ਨੇ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ। ਪਰ ਜਦੋਂ ਸਾਡੇ ਤੇ ਇਹ ਹਮਲੇ ਹੋ ਜਾਂਦੇ ਨੇ ਤੇ ਸਾਨੂੰ ਇਹ ਲੋਕ ਜਾਂ ਮਾਰ ਦਿੰਦੇ ਨੇ ਜਾਂ ਅਸੀਂ ਹਸਪਤਾਲ ਤੱਕ ਪਹੁੰਚ ਜਾਂਦੇ ਆ, ਫਿਰ ਸਾਡੀ ਸੁਣਵਾਈ ਕੀਤੀ ਜਾਂਦੀ ਹੈ। ਪਰ ਹਜੇ ਤੱਕ ਪ੍ਰਸ਼ਾਸਨ ਦਾ ਕੋਈ ਵੱਡਾ ਨੁਮਾਇੰਦਾ ਹਸਪਤਾਲ ਨਹੀਂ ਪਹੁੰਚਿਆ। ਤੇ ਜੇਕਰ ਇਦਾਂ ਹੀ ਰਿਹਾ, ਜੇਕਰ ਸਾਡੇ ਪ੍ਰਵੀਨ ਜੀ, ਰੱਬ ਉਹਨਾਂ ਨੂੰ ਲੰਬੀ ਉਮਰ ਦੇਵੇ, ਜੇਕਰ ਉਹਨਾਂ ਦਾ ਕੋਈ ਅ, ਜਾਨੀ ਨੁਕਸਾਨ ਹੁੰਦਾ ਹੈ ਤੇ ਫਿਰ ਪ੍ਰਸ਼ਾਸਨ ਦੇ ਨਾਲ ਹਰ ਤਰ੍ਹਾਂ ਦਾ ਸੰਘਰਸ਼ ਕਰਨ ਲਈ ਭਗਵਾ ਸੈਨਾ ਤਿਆਰ ਆ ਤੇ ਅਸੀਂ ਹਰ ਤਰ੍ਹਾਂ ਦਾ ਜਵਾਬ ਦੇਵਾਂਗੇ। ਜੋ ਵੀ ਹਮਲੇ ਹਿੰਦੂ ਸਮਾਜ ਦੇ ਵਿੱਚ ਜਿਹੜੇ ਕੰਮ ਕਰ ਰਹੇ ਲੋਕ ਨੇ ਜਾਂ ਸੰਗਠਨਾਂ 'ਚ ਕੰਮ ਕਰ ਰਹੇ ਲੋਕ ਨੇ, ਇਹਨਾਂ ਤੇ ਹੋ ਰਹੇ ਨੇ, ਇਹਦਾ ਜਵਾਬ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਤੇ ਸਾਡੇ ਜ਼ਿਲ੍ਹੇ ਦੇ ਪੁਲਿਸ ਕਮਿਸ਼ਨਰ ਦੇਣ। ਇਹ ਵਾਕਿਆਤ ਕਿਉਂ ਹੋ ਰਹੇ ਨੇ? ਪੁਲਿਸ ਦੀ ਕਿੱਥੇ ਕਮਜ਼ੋਰੀ ਆ? ਆਪਣੀ ਕਮਜ਼ੋਰੀ ਦੱਸਣ ਤੇ ਇਸ ਨੂੰ ਦਰੁਸਤ ਕਰਨ, ਇਹ ਸਾਡੀ ਅਪੀਲ ਆ ਜੀ।
ਇਹ ਘਟਨਾ ਕੱਲ ਰਾਤ ਦੀ ਆ। ਇਸ ਸਬੰਧ ਦੇ ਵਿੱਚ ਪ੍ਰਸ਼ਾਸਨ ਦੇ ਅਹ, ਕੋਈ ਉਹਨਾਂ ਵੱਲੋਂ ਕੋਈ ਇਹੋ ਜਿਹਾ ਅਹ, ਤੁਸੀਂ ਰਿਪੋਰਟ ਦਰਜ ਕਰਾਈ ਜਾਂ ਪ੍ਰਸ਼ਾਸਨ ਨੇ ਰਾਤ ਦੀ ਕੋਈ ਇਹੋ ਜਿਹੀ ਇਨਵੈਸਟੀਗੇਸ਼ਨ ਕੀਤੀ ਹੈ ਕੋਈ?
ਦੇਖੋ ਜੀ, ਪ੍ਰਸ਼ਾਸਨ ਨੇ ਇਨਵੈਸਟੀਗੇਸ਼ਨ ਇਹ ਕੀਤੀ ਵੀ ਸਾਡੇ ਅ, ਇਹਨਾਂ ਦੇ ਇਲਾਕੇ ਦੇ ਐਸਐਚਓ ਸਾਹਿਬ ਆਏ ਆ, ਡੀਐਸਪੀ ਸਾਹਿਬ ਆਏ ਆ, ਉੱਪਰਲੇ ਅਧਿਕਾਰੀ ਇੱਥੇ ਕੋਈ ਨਹੀਂ ਆਏ। ਇੱਕ ਗੋਲੀ ਚੱਲ ਜਾਣਾ, ਕਿਸੇ ਨੂੰ ਮਾਰ ਦੇਣ ਦੀ ਕੋਸ਼ਿਸ਼ ਕਰਨੀ, ਇਹ ਬੜੀ ਵੱਡੀ ਗੱਲ ਹੁੰਦੀ ਹੈ, ਚਾਹੇ ਉਹ ਹਿੰਦੂ ਸੰਗਠਨ ਦਾ ਬੰਦਾ ਹੋਵੇ ਤੇ ਚਾਹੇ ਉਹ ਬਾਹਰ ਦਾ ਆਮ ਬੰਦਾ ਹੋਵੇ। ਜਾਨ ਬਾਰ-ਬਾਰ ਨਹੀਂ ਮਿਲਦੀ। ਉਹਦੇ ਛੋਟੇ ਛੋਟੇ ਬੱਚੇ ਆ, ਪਰ ਕਿਸੇ ਨੇ ਵੱਡੇ ਅਫਸਰ ਨੇ ਇੱਥੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਜਦੋਂ ਹੁਣ ਅ, ਥੋ- ਵਾਰੀ-ਵਾਰੀ ਸਿਰ ਥੋੜ੍ਹੇ ਸਮੇਂ ਬਾਅਦ ਜਦੋਂ ਹਿੰਦੂ ਸੰਗਠਨ ਇੱਥੇ ਇਕੱਠੇ ਹੋਣਗੇ, ਜਦੋਂ ਇੱਥੇ ਗਹਿਮਾ ਗਹਿਮੀ ਦਾ ਮਾਹੌਲ ਹੋਊਗਾ, ਫਿਰ ਸਾਰੇ ਅਫਸਰ ਆ ਜਾਣੇ ਆ। ਅਸੀਂ ਇਹ ਕਹਿੰਦੇ ਵੀ ਸਾਡੀ ਤੇ ਸੁਣਵਾਈ ਤੁਸੀਂ ਕਰਨੀ ਕਰਨੀ, ਆਮ ਬੰਦੇ ਦੀ ਵੀ ਸੁਣਵਾਈ ਕਰਿਆ ਕਰੋ। ਜੇਕਰ ਇਦਾਂ ਦਾ ਕੋਈ ਇੰਸੀਡੈਂਟ ਹੁੰਦੇ, ਉਹ ਤੁਰੰਤ ਜਿਹੜੇ ਉੱਚ ਅਧਿਕਾਰੀ ਆ ਉੱਥੇ ਪਹੁੰਚਣ, ਮੌਕੇ ਦਾ ਦੇ ਜਾਇਜ਼ਾ ਲੈਣ ਤੇ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਣ।
ਦੇਖੋ ਜੀ, ਸਾਨੂੰ ਅੱਜ ਇਤਲਾਹ ਮਿਲੀ ਕਿ ਪ੍ਰਵੀਨ ਸਿੰਘ ਸਨ of ਜਿਹੜਾ ਵਾ ਉਹ ਨਿਰਮਲ ਸਿੰਘ ਵਾਸੀ ਗੁਰੂ ਨਾਨਕ ਐਵਨਿਊ, ਜਿਹੜਾ ਈ ਰਿਕਸ਼ਾ ਦੀ ਦੁਕਾਨ ਕਰਦਾ ਹੈ ਅ, ਸਾਹਮਣੇ ਬਾਬਾ ਮਹਿਲ ਬੁਖਾਰੀ ਜੀ ਦੇ ਗੁਰਦੁਆਰੇ ਸਾਹਮਣੇ, ਉਹਨੂੰ ਜਿਹੜਾ ਗੁਰੂ ਨਾਨਕ ਹਸਪਤਾਲ ਇਲਾਜ ਜੇਰੇ ਇਲਾਜ ਆ ਤੇ ਗੋਲੀ ਲੱਗੀ ਹੈ, ਜਿਸ ਦੇ ਸੰਬੰਧ ਵਿੱਚ ਮੈਂ ਮੌਕੇ ਤੇ ਪੁੱਜ ਕੇ ਉੱਥੇ ਜਦ ਡਾਕਟਰ ਕੋਲੋਂ ਫਿਟਨੈਸ ਸਰਟੀਫਿਕੇਟ ਉਹਦਾ ਬਿਆਨ ਕਲਮਬੰਦ ਕੀਤਾ ਅਤੇ ਐਫ I R lodge ਕਰ ਦਿੱਤੀ ਕਿ ਮੁਕੱਦਮਾ ਨੰਬਰ ਇੱਕ ਸੌ ਬਵੰਜਾ ਡੇਟ ਅੱਜ ਦੀ, ਅੰਡਰ ਸੈਕਸ਼ਨ ਇੱਕ ਸੌ ਨੌਂ ਬੀਐਨਐਸ, ਤਿੰਨ ਇੱਕ ਸੌ ਨੌਂ ਤਿੰਨ ਚਾਰ ਬੀਐਨਐਸ ਨਾਲ ਪੱਚੀ ਆਰਮਜ਼ ਐਕਟ ਦੇ ਤਹਿਤ ਕੀਤੀ ਗਈ ਹੈ। ਦੋਸ਼ੀਆਂ ਦੀ ਭਾਲ ਜਾਰੀ ਹੈ, ਜਲਦੀ ਹੀ ਉਹਨਾਂ ਨੂੰ ਟ੍ਰੇਸ ਕਰਕੇ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਯਕੀਨੀ ਬਣਾਇਆ ਜਾਏਗਾ।
ਪੂਰਾ ਮਾਮਲਾ ਹੈ ਕੀ ਹੈ ਜੀ ਇਹ?
ਵੇਖੋ ਜੀ, ਫਿਲਹਾਲ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਹੀ ਸਾਰਾ ਪਤਾ ਲੱਗ ਸਕੇਗਾ। ਅੱਜ ਫਿਲਹਾਲ ਮਤਲਬ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸੀਸੀਟੀਵੀ ਕੋਈ ਫੁਟੇਜ ਸਾਹਮਣੇ ਆਈ ਹੈ?
ਸਰ, ਉਹ ਹਿੰਦੂ ਸੰਗਠਨ ਨਾਲ ਵੀ ਜੁੜੇ ਹੋਏ ਆ ਤੇ
ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਜੀ, ਅਸੀਂ ਫਾਲੋ ਅਪ ਕਰ ਰਹੇ ਹਾਂ। ਜਦੋਂ ਵੀ ਮਤਲਬ ਗ੍ਰਿਫਤਾਰੀ, ਉਹਦੇ ਬਾਰੇ ਵੀ ਤੁਹਾਨੂੰ ਸੂਚਿਤ ਕੀਤਾ ਜਾਏਗਾ।
ਸਰ, ਉਹ ਹਿੰਦੂ ਸੰਗਠਨ ਨਾਲ ਵੀ ਜੁੜੇ ਹੋਏ, ਸੰਗਠਨ ਇਕੱਠੇ ਬੋਲ ਰਹੇ ਆ।
ਇਸ ਬਾਰੇ ਇਸ ਬਾਰੇ ਸਾਨੂੰ ਅਜੇ ਕੋਈ ਇਨਫੋਰਮੇਸ਼ਨ ਇਨਫੋਰਮੇਸ਼ਨ ਨਹੀਂ ਮਿਲੀ। ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਸਾਰੇ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਦੱਸਿਆ ਜਾਏਗਾ।
ਕੋਈ ਪੁਰਾਣੀ ਰੰਜਿਸ਼ ਵੀ ਲੱਗੀ ਇਹਨਾਂ ਦੀ ਹੈਗੀ ਉਹ ਇਸ
ਪਾਸੇ ਹੋ ਜਾਣਾ ਸਿਮਰ।
ਕੋਈ ਰੰਜਿਸ਼ ਨਹੀਂ। ਮੈਂ ਪੁੱਛਿਆ ਵੀ ਉਹਨਾਂ ਨੂੰ, ਪ੍ਰਵੀਨ ਜੀ ਹੁਣਾਂ ਨੂੰ, ਕਿ ਕਿਸੇ ਕਿਸਮ ਦੀ ਤੁਹਾਡੀ ਕੋਈ ਪੁਰਾਣੀ ਕਿਸੇ ਨਾਲ ਰੰਜਿਸ਼ ਹੋਵੇ ਜਾਂ ਕੋਈ ਦੁਸ਼ਮਣੀ ਹੋਵੇ ਜਾਂ ਤੁਹਾਡੇ ਵੱਲੋਂ ਕਿਸੇ ਕਿਸਮ ਦਾ ਕੋਈ ਕਿਸੇ ਦੇ ਨਾਲ ਗਾਲੀ ਗਲੋਚ ਕੀਤਾ ਗਿਆ ਹੋਵੇ। ਉਹਨਾਂ ਵੱਲੋਂ ਕੋਈ ਕਿਹਾ ਗਿਆ ਵੀ ਮੈਨੂੰ ਕਿਸੇ ਨਾਲ ਕੋਈ ਦੁਸ਼ਮਣੀ ਨਾ ਮੇਰਾ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਤੇ ਨਾ ਹੀ ਮੈਂ ਕਿਸੇ ਨਾਲ ਗਾਲੀ ਗਲੋਚ ਕੀਤਾ।
ਘਟਨਾ ਕਦੋਂ ਦੀ ਹੈ ਸਰ ਇਹ?
ਇਹ ਕੱਲ੍ਹ ਸ਼ਾਮੀ ਤਕਰੀਬਨ ਸਾਢੇ ਕੁ ਨੌ, ਪੌਣੇ ਦਸ ਦੇ ਕਰੀਬ ਟਾਈਮ ਦੇ ਕਰੀਬ ਜਿਹੜੀ ਘਟਨਾ ਹੋਈ ਆ। ਅੱਜ ਦੇ ਇਲਾਜ ਮਤਲਬ ਜਦੋਂ ਹੋਇਆ ਪਤਾ ਲੱਗਾ।
ਕਿੰਨੇ ਗਨ ਫਾਇਰ ਸ਼ੋਟ ਹੋਏ ਉੱਥੇ?
ਇਹ ਦੋ ਗਨ ਫਾਇਰ ਸ਼ੋਟ ਹੋਏ ਜੀ, ਦੋ ਖੋਲ ਮਿਲ ਗਏ ਉੱਥੋਂ। ਜੋ ਇੱਕ ਉਹਦਾ ਫਾਇਰ ਜਿਹੜਾ ਵਾ ਇੱਥੇ ਖੱਬੇ ਮੋਢੇ ਤੇ, ਜਦੋਂ ਮਤਲਬ ਕਿ ਉਹਨਾਂ ਨੇ ਮਾਰਿਆ, ਖੱਬੇ ਮੋਢੇ ਲੱਗੇ ਲੈਣ ਲੱਗਾ ਲੱਗਾ ਆ ਜੀ।
ਉਹਨਾਂ ਦੇ ਲੱਗਾ ਵੀ ਗਨ? ਹਾਲਤ ਕੀ ਉਹਨਾਂ ਦੀ?
ਹਾਂ, ਠੀਕ ਹੈ ਜੀ, ਫਿੱਟ ਹੈ ਅਜੇ ਨਹੀਂ, ਅਜੇ ਫਾਲੋ ਕਰ ਰਹੇ ਹਾਂ।
ਦੋਸ਼ੀਆਂ ਦੀ ਪਛਾਣ ਹੋਈ ਹੈ ਸਰ ਕੋਈ?
ਜਦੋਂ ਵੀ ਪਛਾਣ ਹੋਏਗੀ, ਤੁਰੰਤ ਗ੍ਰਿਫਤਾਰੀ ਕਰਕੇ ਤੁਹਾਨੂੰ ਸਾਰਿਆਂ ਨੂੰ ਮਤਲਬ ਕਿ ਜਾਣਕਾਰੀ ਦਿੱਤੀ ਜਾਏਗੀ।